ਸਤਿ ਸ਼੍ਰੀ ਅਕਾਲ। ਪਰਮਿੰਦਰ ਸਿੰਘ ਲਵਲੀ, ਜਿਨ੍ਹਾਂ ਦਾ ਰਾਜੂ ਜਵੈਲਰਸ ਦੇ ਨਾਮ ਤੋਂ ਦੁਕਾਨ ਹੈ ਮੁੱਲਾਪੁਰ ਦੇ ਵਿੱਚ, ਪਰਸੋਂ ਰਾਤ ਜਾਗੋ ਦੇ ਵਿੱਚ ਜਗਰਾਉਂ ਦੇ ਪਿੰਡ ਮਲਕ ਦੇ ਵਿੱਚ ਗੋਲੀ ਲੱਗਣ ਨਾਲ ਜਿਨ੍ਹਾਂ ਦੀ ਮੌਤ ਹੋ ਗਈ ਹੈ, ਉਸ ਮਾਮਲੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ। ਦੱਸ ਦਈਏ ਕਿ ਉਸ ਦਾ ਸਾਥੀ ਜਰਨੈਲ ਸਿੰਘ, ਜਿਹੜਾ ਉਸ ਦਾ ਬਚਪਨ ਦਾ ਦੋਸਤ ਵੀ ਹੈ, ਦੋਵੇਂ ਇਕੱਠੇ ਜਾਗੋ ਤੇ ਨੱਚ ਰਹੇ ਹੁੰਦੇ ਨੇ। ਤਾਂ ਪੁਲਿਸ ਦਾ ਬਿਆਨ ਹੈ ਕਿ ਜਰਨੈਲ ਸਿੰਘ ਨੇ ਜਿਹੜਾ ਪਿਸਟਲ ਹੈ ਆਪਣੇ ਪਿੱਛੇ ਨੇਫੇ ਵਿੱਚ ਟੰਗਿਆ ਹੋਇਆ ਸੀ, ਉੱਥੋਂ ਉਸਦੇ ਬੱਚੇ ਨੇ ਕੱਢ ਲਿਆ ਤੇ ਉਸ ਤੋਂ ਗੋਲੀ ਚੱਲ ਗਈ, ਜਿਸ ਕਾਰਨ ਜਿਹੜਾ ਲਵਲੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਹ ਲਾਇਸੈਂਸੀ ਰਿਵਾਲਵਰ ਸੀ, ਸੱਤ ਪੁਆਇੰਟ ਛੇ ਐਮ ਐਮ ਦਾ ਜਿਹੜਾ ਰਿਵਾਲਵਰ ਸੀ ਜਿਸ ਨਾਲ ਗੋਲੀ ਚੱਲੀ ਹੈ। ਪਹਿਲਾਂ ਪੁਲਿਸ ਨੇ ਕੁਝ ਹੋਰ ਬਿਆਨ ਦਿੱਤਾ ਸੀ, ਹੁਣ ਪੁਲਿਸ ਦਾ ਬਿਆਨ ਕੁਝ ਬਦਲ ਕੇ ਹੋਰ ਆ ਗਿਆ। ਹੁਣ ਜਿਹੜਾ ਮਸਲਾ ਬੱਚੇ ਉੱਪਰ ਆ ਗਿਆ ਕਿ ਬੱਚੇ ਦੇ ਉੱਪਰ ਵੱਲੋਂ ਗੋਲੀ ਚੱਲੀ ਹੈ। ਤਾਂ ਦੱਸ ਦਈਏ ਕਿ ਜ- ਪੁਲਿਸ ਨੇ ਜਰਨੈਲ ਸਿੰਘ ਦੇ ਉੱਪਰ ਮਾਮਲਾ ਦਰਜ ਤਾਂ ਕਰ ਲਿਆ ਹੈ, ਪਰ ਉਹਨਾਂ ਨੇ ਕਿਹਾ ਹੈ ਕਿ ਨਾਲ ਦੇ ਸੀਸੀਟੀਵੀ ਕੈਮਰੇ ਵੀ ਜਿਹੜੇ ਹੈ ਖੰਗਾਲੇ ਜਾ ਰਹੇ ਹੈ ਤੇ ਪੁਲਿਸ ਪੜਤਾਲ ਕੀਤੀ ਜਾ ਰਹੀ ਹੈ। ਜਾਗੋ ਦਾ ਸ਼ੋਰ ਇੰਨਾ ਸੀ ਕਿ ਗੋਲੀ ਲੱਗਣ ਦੀ ਆਵਾਜ਼ ਤੱਕ ਨਹੀਂ ਆਈ। ਜਦੋਂ ਲਵਲੀ ਅ, ਡਾਂਸ ਫਲੋਰ ਉੱਤੇ ਡਿੱਗਦਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਗੋਲੀ ਲੱਗੀ ਹੈ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਅ, ਹਸਪਤਾਲ ਲਿਜਾਇਆ ਜਾਂਦਾ, ਦਾਖਲ ਕਰਵਾਇਆ ਜਾਂਦਾ, ਪਰ ਡਾਕਟਰਾਂ ਦੀ ਟੀਮ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਮੁੱਲਾਪੁਰ ਹਲਕੇ ਦੇ ਵਿੱਚ ਤੇ ਕਹਿ ਲਈਏ ਕਿ ਖੌਫ ਦਾ ਜਾਂ ਕਹਿ ਲਈਏ ਕਿ ਮਾਤਮ ਦਾ ਮਾਹੌਲ ਹੈ, ਕਿਉਂਕਿ ਇਸ ਤਰ੍ਹਾਂ ਦੇ ਘਟਨਾਵਾਂ ਦਾ ਸਾਹਮਣੇ ਆਉਣਾ, ਇੱਕ ਦੋਸਤ ਦੇ ਵੱਲੋਂ ਗੋਲੀ ਚੱਲ ਜਾਣਾ ਤਾਂ ਬੜਾ ਹੀ ਮੰਦਭਾਗਾ ਹੈ, ਮੰਦਭਾਗੀ ਘਟਨਾ ਹੈ। ਪੰਜਾਹ ਸਾਲਾਂ ਦੱਸਿਆ ਜਾ ਰਿਹਾ ਲਵਲੀ, ਉਸ ਦੀ ਮੌਤ ਹੋ ਗਈ ਹੈ, ਪਰ ਜਿਹੜੀ ਪੁਲਿਸ ਹੈ ਲਗਾਤਾਰ ਪੁੱਛ ਪੜਤਾਲ ਕਰ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬੱਚੇ ਦੇ ਵੱਲੋਂ ਗੋਲੀ ਚੱਲੀ ਹੈ। ਬਾਕੀ ਪੁਲਿਸ ਦਾ ਕੀ ਕਹਿਣਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਤੇ ਪੁਲਿਸ ਦੇ ਵੱਲੋਂ ਲਗਾਤਾਰ ਹੁਣ ਜਿਹੜਾ ਹੈ ਆਲੇ ਦੁਆਲੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਦੇਖਿਆ ਜਾ ਰਿਹਾ ਹੈ ਕਿ ਮਾਮਲਾ ਪੂਰਾ ਕੀ ਹੈ।
ਮੈਂ ਸਰਜੀਤ ਸਿੰਘ, ਮੁੱਖ ਅਫਸਰ ਥਾਣਾ ਸਦਰ ਜਗਰਾਉਂ। ਜਿਹੜੀ ਕੱਲ ਵਾਰਦਾਤ ਹੋਈ ਆ ਪਿੰਡ ਮਲਕ, ਅ, ਪਰਮਿੰਦਰ ਸਿੰਘ ਉਰਫ ਲਵਲੀ, ਜਿਹੜਾ ਜਿਊਲਰ ਦੀ ਦੁਕਾਨ ਕਰਦੇ ਆ, ਜਿਨ੍ਹਾਂ ਦੇ ਦੋਸਤ ਜਰਨੈਲ ਸਿੰਘ ਵਾਸੀ ਈਸੇਵਾਲ ਦੇ ਸਾਲੇ ਅ, ਸੰਦੀਪ ਸਿੰਘ ਦੀ ਜਾਗੋ ਦਾ ਫੰਕਸ਼ਨ ਸੀਗਾ। ਉੱਥੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ, ਜਿੱਥੇ ਆਪਦੇ ਦੋਸਤਾਂ ਦੇ ਨਾਲ ਆਏ ਸੀਗੇ। ਕਰੀਬ ਨੌ ਵਜੇ ਜਿਹੜਾ ਜਰਨੈਲ ਸਿੰਘ ਆ, ਇਹਦੇ ਕੋਲੇ ਲਾਇਸੈਂਸੀ ਰਿਵਾਲਵਰ ਸੀਗਾ, ਪਿਸਤੌਲ ਸੀਗਾ, ਜਿਹੜਾ ਸੱਤ ਪੁਆਇੰਟ ਛੇ ਪੰਜ ਸੀਗਾ। ਇਹਦੇ ਨਾਲ ਅ, ਪਰਮਿੰਦਰ ਸਿੰਘ ਲਵਲੀ ਦੇ ਸੱਜੇ ਪਾਸੇ ਗੋਲੀ ਮਾਰ ਕੇ ਉਸ ਦਾ ਜਿਹੜਾ ਵਾ ਮਰਡਰ ਕੀਤਾ ਗਿਆ ਵਾ, ਜਿਸ ਦੀ ਜਿਹੜੀ ਆ ਤਫਤੀਸ਼ ਜਿਹੜੀ ਚੱਲ ਰਹੀ ਆ। ਇਸ ਵਾਰਦਾਤ ਨਾਲ ਜਿਹੜਾ ਅ, ਲਵਲੀ ਦਾ ਮਰਡਰ ਹੋਇਆ ਵਾ, ਇਹਦੇ ਵਿੱਚ ਐਕਸਟੈਂਸ਼ਨ ਕਾਲ ਜਾਂ ਥ੍ਰੈਟ ਕਾਲ ਦਾ ਕੋਈ ਅ, ਲੈਣ ਦੇਣ ਨਹੀਂ ਹੈ। ਇਹ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਇਹਦੇ ਨੂੰ ਥ੍ਰੈਟ ਕਾਲ ਵਗੈਰਾ ਜਿਹੜੀ ਆ ਜਾਂ ਕੋਈ ਐਕਸਟੋਰਸ਼ਨ ਦਾ ਹੈਗਾ ਵਾ, ਇਹ ਬਿਲਕੁਲ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਤਾਂ ਜਿਹੜਾ ਜਰਨੈਲ ਸਿੰਘ ਜੈਲੀ ਇਹਨਾਂ ਦਾ ਦੋਸਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਵਾ। ਇਸ ਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਆ, ਅ, ਜਾਂ ਜਲਦੀ ਹੀ ਜਰਨੈਲ ਸਿੰਘ ਜੈਲੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਲਾਇਸੈਂਸੀ ਰਿਵਾਲਵਰ ਜਿਹੜਾ ਵਾ ਅ, ਬਰਾਮਦ ਕੀਤਾ ਜਾਵੇਗਾ ਤੇ ਇਹਦੇ ਵਿੱਚ।